ਸੈਂਟਰ ਸਰਕਾਰ ਮੁਰਦਾਬਾਦ। ਮੰਨਿਆ ਹੋਈਆਂ ਮੰਗਾਂ ਲਾਗੂ ਕਰੋ।
ਪੀਟੀਸੀ ਦੇ ਡਿਜੀਟਲ ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਗੁਰਦਰਸ਼ਨ ਸਿੰਘ ਸਿੱਧੂ Sangrur ਤੋਂ।
ਮੰਨਿਆ ਹੋਈਆਂ ਮੰਗਾਂ ਲਾਗੂ ਕਰੋ।
ਅੱਜ ਅਸੀਂ ਤੁਹਾਨੂੰ Sangrur ਤੋਂ ਐਮਐਲਏ ਨਰਿੰਦਰ ਕੌਰ ਭਰਾਜ ਦੇ ਘਰ ਦੀਆਂ ਤਸਵੀਰਾਂ ਦਿਖਾਉਣਾਂਗੇ, ਜਿੱਥੇ ਐਸਕੇ ਮੱਲੋ ਦੇ ਐਲਾਨ ਤੋਂ ਬਾਅਦ ਜਿਹੜਾ ਅੱਜ ਸਾਰੇ ਪੰਜਾਬ ਦੇ ਵਿੱਚ, ਜਿਹੜੇ ਪੰਜਾਬ ਭਰ ਦੇ ਵਿੱਚ ਐਮਐਲਏ ਨੇ, ਭਾਵੇਂ ਉਹਨਾਂ ਦੇ ਮਿਨਿਸਟਰ ਨੇ, ਉਹਨਾਂ ਦੇ ਘਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ।
ਪੰਜਾਬ ਸਰਕਾਰ ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ।
ਤੁਸੀਂ ਦੇਖੋ ਕਿ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੀਆਂ ਕਿਸਾਨ ਬੀਬੀਆਂ ਨੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਦੂਰ ਦੂਰ ਤੱਕ ਜਿੱਥੇ ਤੱਕ ਵੀ ਨਿਗਾਹ ਜਾਂਦੀ ਆ, ਸਾਰੀ ਜਗ੍ਹਾ ਤੇ ਕਿਸਾਨ ਤੁਹਾਨੂੰ ਵੱਡੀ ਗਿਣਤੀ ਵਿੱਚ ਅੱਜ Sangrur ਨਰਿੰਦਰ ਕੌਰ ਭਰਾਜ ਦੇ ਘਰ ਦੇ ਅੱਗੇ ਜਿਹੜਾ ਪ੍ਰੋਟੈਸਟ ਆ ਉਹ ਕਰਦੇ ਹੋਏ ਨਜ਼ਰ ਆਨੇ, ਕਿਉਂਕਿ ਪੰਜ ਤਰੀਕ ਨੂੰ ਜਿਹੜਾ ਇਹਨਾਂ ਵੱਲੋਂ ਜਿਹੜਾ ਚੰਡੀਗੜ੍ਹ ਵੱਲ ਕੂਚ ਕਰਨਾ ਸੀ ਉਸ ਨੂੰ ਰੋਕਿਆ ਗਿਆ ਵੱਡਾ ਪੁਲਿਸ ਪ੍ਰਸ਼ਾਸਨ ਕਰਕੇ, ਜਿੱਥੇ ਜਿਹੜੇ ਕਿਸਾਨ ਨੇ, ਕਿਸਾਨ ਆਗੂ ਨੇ, ਉਹਨਾਂ ਨੂੰ ਜਿਹੜਾ ਡਿਟੇਨ ਕਰ ਲਿਆ ਗਿਆ ਸੀ। ਸਾਡੇ ਨਾਲ ਗੁਰਮੀਤ ਸਿੰਘ ਡਕੌਂਦਾ ਗਰੁੱਪ ਤੋਂ ਖੜੇ ਨੇ। ਗੁਰਮੀਤ ਸਿੰਘ ਜੀ, ਕਿਵੇਂ ਦੇਖਦੇ ਹੋ ਪੰਜ ਤਰੀਕ ਨੂੰ ਜਿਹੜਾ ਚੰਡੀਗੜ੍ਹ ਜਾਣ ਤੋਂ ਪਹਿਲਾਂ ਹੀ ਡਿਟੇਨ ਕਰ ਲਿਆ ਸੀ ਕਿਸਾਨਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਜ ਤਰੀਕ ਤੋਂ ਪਹਿਲਾਂ ਚੰਡੀਗੜ੍ਹ ਦਾ ਪ੍ਰੋਗਰਾਮ ਤੇ ਪੰਜ ਤਰੀਕ ਦਾ, ਪੰਜ ਤਰੀਕ ਤੋਂ ਪਹਿਲਾਂ ਇੱਥੋਂ ਦੀ ਬਖਲਾਈ ਹੋਈ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਕਿਸਾਨਾਂ ਨੂੰ ਘਰਾਂ ਚੋਂ ਬਹੁਤ, ਮੈਂ ਤਾਂ ਕਹਿੰਦਾ ਮਾੜੇ ਤਰੀਕੇ ਦੇ ਨਾਲ, ਜਦੋਂ ਮੈਂ ਇੱਕ ਆਮ ਸਧਾਰਨ ਕਿਸਾਨੀ ਚੋਂ ਆ, ਮੈਨੂੰ ਅਰੈਸਟ ਕਰਨ ਵਾਸਤੇ ਘੱਟੋ ਘੱਟ ਪੰਜ ਗੱਡੀਆਂ ਪੁਲਿਸ ਦੀਆਂ, ਵੱਡੀ ਪੱਧਰ ਤੇ ਫੋਰਸ ਮੇਰੇ ਘਰ ਨੂੰ ਘੇਰਾ ਪਾ ਕੇ ਜਿਵੇਂ ਕਿਸੇ ਅੱਤਵਾਦੀ ਨੂੰ ਗ੍ਰਿਫਤਾਰ ਕਰਨਾ ਹੁੰਦਾ ਨਾ, ਇਸ ਤਰ੍ਹਾਂ ਦਾ ਵਤੀਰਾ ਤੀ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਦੇ ਉੱਤੇ ਪੰਜਾਬ ਪੁਲਿਸ ਦਾ। ਬਹੁਤੀ ਨਿੰਦਣਯੋਗ ਤੀ, ਮਾੜਾ ਤੀ। ਮੈਨੂੰ ਘਰੋਂ ਅਰੈਸਟ ਕਰਕੇ Sangrur ਜੇਲ੍ਹ ਦੇ ਵਿੱਚ ਭੇਜਿਆ ਗਿਆ। ਉਦੋਂ ਮਾੜਾ ਰਵੱਈਆ ਦੇਖੋ, ਇੱਕ ਦਿਨ ਇੱਕ ਰਾਤ ਸਾਨੂੰ Sangrur ਜੇਲ੍ਹ ਦੇ ਵਿੱਚ ਰੱਖਿਆ, ਦੂਜੇ ਦੂਜੀ ਰਾਤ ਰਾਤ ਦੇ ਦਸ ਵਜੇ ਸਾਨੂੰ ਫਰਮਾਨ ਆ ਗਿਆ ਵੀ ਹੁਣ ਜੇਲ੍ਹ 'ਚ ਨਹੀਂ ਤੁਹਾਨੂੰ ਰੱਖ ਸਕਦੇ। ਪਰ ਦਸ ਵਜੇ ਜਦੋਂ ਅਸੀਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰੀ ਵੀ ਹੁਣ ਕੋਈ ਜੇਲ੍ਹ 'ਚੋਂ ਛੱਡਣ ਦਾ ਵਕਤ ਨਹੀਂ ਹੈਗਾ, ਦਸ ਵਜੇ ਉਰੋਂ ਜਦ ਛੱਡਣ ਛਡਾਉਣ ਨੂੰ ਕੱਢਣ ਨੂੰ ਮੇਰਾ ਖਿਆਲ ਘੰਟਾ ਡੇਢ ਘੰਟਾ ਲੱਗ ਜਾਣਾ, ਤਾਂ ਮੇਰਾ ਖਿਆਲ ਗਿਆਰਾਂ ਬਾਰਾਂ ਵੱਜ ਜਾਣੇ ਨੇ। ਕਿਵੇਂ ਲੋਕ ਜਿਹੜੇ ਜੇਲ੍ਹ ਦੇ ਅੰਦਰ ਨੇ ਕਿਵੇਂ ਆਪੋ ਆਪਦੇ ਘਰਾਂ ਤੱਕ ਪਹੁੰਚਣਗੇ? ਕੋਈ ਜਾਣ ਦਾ ਹੀਲਾ ਵਸੀਲਾ ਨਹੀਂ ਹੈਗਾ। ਪਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਨੂੰ ਜਿਵੇਂ ਘਰੋਂ ਲੈ ਕੇ ਆਏ ਤੇ ਉਵੇਂ ਘਰੇ ਛੱਡ ਕੇ ਆਵਾਂਗੇ। ਪਰ ਉਦੋਂ ਮਾੜਾ ਵਤੀਰਾ ਇੱਥੋਂ ਦੇ ਪ੍ਰਸ਼ਾਸਨ ਦਾ, ਇੱਥੋਂ ਘਰਾਂ ਦੇ ਵਿੱਚੋਂ, ਜੇਲ੍ਹ ਦੇ ਵਿੱਚੋਂ ਸਾਨੂੰ ਪੁਲਿਸ ਨੇ ਗੱਡੀਆਂ ਦੇ ਵਿੱਚ ਬਿਠਾਇਆ, ਲਿਜਾ ਕੇ ਥਾਣੇ ਛੱਡਤਾ, ਜਿੱਥੋਂ ਕੋਈ ਰਾਤ ਦਾ ਮੇਰਾ ਖਿਆਲ ਇੱਕ ਵਜੇ ਆਇਆ ਤੀ, ਘਰੇ ਜਾਣ ਦਾ ਕੋਈ ਹੀਲਾ ਨਹੀਂ ਤੀ, ਇੰਤਜ਼ਾਮ ਨਹੀਂ ਤੀ। ਲੋਕ ਖੱਜਲ ਖੁਆਰ ਹੁੰਦੇ ਹੋਏ ਆਪਦੇ ਆਪਦੇ ਘਰਾਂ ਨੂੰ ਉੱਪੜੇ ਨੇ। ਬਹੁਤਾ ਮਾੜਾ ਰਵੱਈਆ। ਇਸੇ ਤਰ੍ਹਾਂ ਡਿਟੇਨ ਕਰਕੇ, ਇਸੇ ਤਰ੍ਹਾਂ ਜੇਲ੍ਹੀਂ ਭੇਜ ਕੇ ਕਦੇ ਵੀ ਲੋਕ ਲਹਿਰਾਂ ਨਹੀਂ ਰੁਕਦੀਆਂ। ਪਰ ਜਿਹੜਾ ਹੁਣ ਤੱਕ ਮੋਦੀ ਦਾ ਰਵੱਈਆ ਤੀ, ਮੈਂ ਦਿੱਲੀ 'ਚ ਨਹੀਂ ਵੜਨ ਦੇਣਾ, ਉਹੀ ਰਵੱਈਆ ਭਗਵੰਤ ਮਾਨ ਸਰਕਾਰ ਦਾ, ਜਿਹੜਾ ਹੁਣ ਤੱਕ ਕਹਿੰਦੇ ਤੇ ਵੀ ਨੀਤੀਆਂ ਪਾਲਿਸੀਆਂ ਇਹ ਧਰਨਿਆਂ 'ਚੋਂ ਜੰਮੀ ਪਾਰਟੀ ਦੀਆਂ ਵੱਖ ਨੇ, ਲੋਕ ਪੱਖੀ ਨੇ, ਪਰ ਅਸੀਂ ਆਹ ਅਮਲ ਦੇ ਵਿੱਚੋਂ ਦੇਖ ਲਿਆ ਜਿਹੜਾ ਕੋਈ ਮੋਦੀ ਦਾ ਰਵੱਈਆ, ਮੋਦੀ ਕਹਿੰਦਾ ਮੈਂ ਦਿੱਲੀ ਨਹੀਂ ਵੜਨ ਦੇਣਾ, ਭਗਵੰਤ ਮਾਨ ਕਹਿੰਦਾ ਮੈਂ ਕਿਸਾਨਾਂ ਨੂੰ ਚੰਡੀਗੜ੍ਹ ਨਹੀਂ ਵੜਨ ਦੇਣਾ, ਉਹੀ ਇੱਕੋ ਇੱਕ ਵਤੀਰਾ ਇਹਨਾਂ ਦਾ, ਉਹੀ ਇੱਕੋ ਇੱਕ ਰਵੱਈਆ।
ਗੁਰਮੀਤ ਜੀ, ਜੇ ਗੱਲ ਕੀਤੀ ਜਾਵੇ ਨਸ਼ੇ ਨੂੰ ਲੈ ਕੇ ਬਹੁਤ ਵੱਡਾ ਜਿਹੜਾ ਇਲੈਕਸ਼ਨਾਂ ਦੇ ਵਿੱਚ ਇੱਕ ਬਣਾਇਆ ਮੁੱਦਾ ਰੱਖਿਆ ਸੀ ਕਿ ਨਸ਼ਾ ਖਤਮ ਕਰਾਂਗੇ, ਹੁਣ ਉਹ ਤੇ ਯੁੱਧ ਨਸ਼ੇ ਵਿਰੁੱਧ ਐਕਸ਼ਨ ਚੱਲ ਰਿਹਾ, ਲੋਕਾਂ ਦੇ ਘਰ ਢਾਹੇ ਜਾ ਰਹੇ ਨੇ, ਕੀ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਵੀ ਬਹੁਤ ਮਾੜਾ ਹੈ। ਦੇਖੋ, ਜਿਹੜੇ ਨਸ਼ੇ ਦੇ ਵਪਾਰੀ ਨੇ, ਨਸ਼ੇ ਦੇ ਸੌਦਾਗਰ ਨੇ, ਜਿਹੜੇ ਵੱਡੀ ਪੱਧਰ ਤੇ ਵੱਡੀ ਕੁਆਂਟੀਟੀ ਦੇ ਵਿੱਚ ਵੇਚਦੇ ਨੇ ਨਸ਼ਾ, ਉਹਨਾਂ ਕੰਨੀ ਨਾ ਸਰਕਾਰ ਦਾ ਧਿਆਨ ਹੈ, ਨਾ ਇੱਥੋਂ ਦੇ ਪ੍ਰਸ਼ਾਸਨ ਦਾ ਧਿਆਨ ਹੈ, ਕਿਉਂਕਿ ਉਹ ਤਾਂ ਸਰਕਾਰ ਦੀ ਸਹਿ ਤੇ ਪ੍ਰਸ਼ਾਸਨ ਦੀ ਸਹਿ ਤੇ ਵਿਕ ਰਿਹਾ ਸਾਰਾ ਕੁਝ। ਪਰ ਜੇ ਕੋਈ ਮਾੜਾ ਮੋਟਾ ਜਿਹਦੇ ਕੋਲੇ ਤੋਲਾ ਦੋ ਤੋਲੇ ਫੜਿਆ ਜਾਂਦਾ ਜਾਂ ਕੋਈ ਖਾਂਦਾ ਹੈ, ਉਹਨੂੰ ਵਰਤਦਾ, ਉਹ ਉਹਨਾਂ ਦੇ ਉੱਤੇ ਆ ਜਾਂ ਕੁਛ ਹੱਲਾ ਗੱਲਾ ਬੋਲਦਾ, ਬਹੁਤ ਹੀ ਅਤੀ ਨਿੰਦਣਯੋਗ ਹੈ ਇਹ ਰਵੱਈਆ। ਅਸਲ ਦੇ ਵਿੱਚ ਕਹਿੰਦੇ ਹੁੰਦੇ ਨੇ ਬੌਲੇ ਨੂੰ ਨਾ ਮਾਰੋ, ਬੌਲੇ ਦੀ ਮਾਂ ਨੂੰ ਮਾਰੋ। ਜਿੰਨਾ ਚਿਰ ਜਿਹੜੇ ਸੌਦਾਗਰ ਨੇ ਸੌਦਾਗਰ ਨਹੀਂ ਗ੍ਰਿਫਤਾਰ ਹੁੰਦੇ, ਫੜੇ ਜਾਂਦੇ, ਓਨਾ ਚਿਰ ਨਸ਼ਾ ਰੋਕਣਾ ਬੰਦ ਕਰਨਾ ਅਸੰਭਵ ਹੈ। ਉਹਨਾਂ ਕੰਨੀ ਸਰਕਾਰ ਦਾ ਵੀ ਧਿਆਨ ਨਹੀਂ, ਪ੍ਰਸ਼ਾਸਨ ਦਾ ਵੀ ਧਿਆਨ ਨਹੀਂ ਹੈਗਾ।
ਜਿਵੇਂ ਆਪਾਂ ਕਰਪਸ਼ਨ ਕਰਪਸ਼ਨ ਦੀ ਗੱਲ ਕਰ ਲਈਏ, ਕਰਪਸ਼ਨ ਨੂੰ ਲੈ ਕੇ ਕਿਵੇਂ ਦੇਖਦੇ? ਕਿਉਂਕਿ ਕਰਪਸ਼ਨ ਤੇ ਸਰਕਾਰ ਕਹਿੰਦੀ ਅਸੀਂ ਨੱਥ ਪਾ ਲਈ, ਪਰ ਉਲਟਾ ਕੀ ਹੋ ਰਿਹਾ?
ਕਰਪਸ਼ਨ ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਪਾਸੇ ਨੱਥ ਹੈ ਜਾਂ ਕਿਸੇ ਪਾਸੇ ਕੰਟਰੋਲ ਹੈ। ਪ੍ਰਸ਼ਾਸਨ ਤਾਂ ਉਵੇਂ ਜਿਵੇਂ ਸ਼ਰੇਆਮ, ਜਿਵੇਂ ਪਹਿਲਾਂ ਪਿਛਲੀਆਂ ਸਰਕਾਰਾਂ ਵੇਲੇ ਕਰਪਸ਼ਨ ਚੱਲਦੀ ਤੀ, ਹੁਣ ਵੀ ਉਵੇਂ ਜਿਵੇਂ ਚੱਲਦੀ ਹੈ, ਵੱਡੀ ਪੱਧਰ ਤੇ ਚੱਲਦੀ ਹੈ, ਜੰਗੀ ਪੱਧਰ ਤੇ ਚੱਲਦੀ ਹੈ। ਪਹਿਲਾਂ ਮਾੜਾ ਮੋਟਾ ਸਿੱਧੇ ਰੂਪ 'ਚ ਤੀ, ਹੁਣ ਢੰਗ ਤਰੀਕੇ ਅਪਣਾ ਲਏ ਇਹਨਾਂ ਨੇ ਕਰਪਸ਼ਨ ਦੇ, ਪਰ ਜਿਹੜੀ ਕਰਪਸ਼ਨ ਹੈ ਉਹ ਰੁਕੀ ਨਹੀਂ ਹੈਗੀ।
ਹੁਣ ਜੇ ਗੱਲ ਕੀਤੀ ਜਾਵੇ, ਫੱਗੂ ਵਾਲੇ ਦਾ ਇੱਕ ਮਸਲਾ ਸਾਹਮਣੇ ਆਇਆ ਸੀ ਟਰੱਕ ਯੂਨੀਅਨ ਨੂੰ ਲੈ ਕੇ, ਉਹਨੂੰ ਕਿਵੇਂ ਦੇਖਦੇ ਹੋ, ਕਿ ਉਹ ਕਿਵੇਂ ਲੱਗਦਾ, ਤੁਹਾਡੇ ਵਿਚਾਰ ਕੀ ਕਹਿੰਦੇ ਉਸ ਚੀਜ਼ ਤੇ?
ਦੇਖੋ, ਇਹ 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 ਮਸਲਾ ਤਾਂ ਇਸ ਮਸਲੇ ਤੇ ਨਹੀਂ ਮੈਂ ਕੁਝ ਕਹੂੰਗਾ, ਕਿਉਂਕਿ ਮਸਲਾ ਗੁੰਝਲਦਾਰ ਹੈ। ਕਿਸੇ ਉਸੇ ਪਾਰਟੀ ਨਾਲ ਉਹੀ ਨਰਿੰਦਰ ਕੌਰ ਭਰਾਜ ਦਾ ਪਹਿਲਾਂ ਵੀ ਉਹ ਖਾਸਮ ਖਾਸ ਸੀ, ਜਿਹੜਾ ਤੀਹ ਲੱਖ ਕਹਿੰਦਾ ਮੈਂ ਦਿੱਤਾ, ਪਚਵੰਜਾ ਲੱਖ ਵਾਲਾ ਵੀ ਖਾਸਮ ਖਾਸ ਹੈ। ਇਹ ਅਸਲ ਦੇ ਵਿੱਚ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਇਹ ਇਨਵੈਸਟੀਗੇਸ਼ਨ ਕਰਕੇ ਇਹਦੇ ਵਿੱਚੋਂ ਨਿਕਲ ਸਕਦਾ ਕੀ ਹੈ। ਪਰ ਆਪਾਂ ਜੇ ਕਿਸੇ ਐਮਐਲਏ ਨੂੰ ਕਹੀਏ ਵੀ ਸਾਫ਼ ਸੁਥਰੀ ਹੈ ਐਮਐਲਏ ਜਾਂ ਉਹ ਕਰਪਸ਼ਨ ਨਹੀਂ ਕਰਦੀ, ਇਹ ਚ ਇਹ ਚ ਦੋ ਰਾਇ ਨਹੀਂ ਹੈਗੀਆਂ। ਕਰਪਸ਼ਨ ਤਾਂ ਜੰਗੀ ਪੱਧਰ ਤੇ ਹੈ, ਪਰ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ।
ਜਿਵੇਂ ਆਪਾਂ ਗੱਲ ਕਰੀਏ, ਅੱਜ ਤੁਸੀਂ ਜਿਹੜੇ ਸਾਰੇ ਪੰਜਾਬ ਦੇ ਵਿੱਚ ਐਲਾਨ ਕੀਤਾ ਸੀ ਐਸਕੇਐਮ ਵੱਲੋਂ ਕਿ ਪੂਰੇ ਪੰਜਾਬ ਵਿੱਚ ਐਮਐਲਏਆਂ ਦੇ ਤੇ ਮਿਨਿਸਟਰਾਂ ਦੇ ਜਿਹੜੇ ਘਰਾਂ ਦਾ ਘਿਰਾਓ ਕੀਤਾ ਜਾਊਗਾ, ਅਗਲੀ ਰਣਨੀਤੀ ਕੀ ਹੋ ਸਕਦੀ ਹੈ, ਕਿੰਨੇ ਵਜੇ ਤੱਕ ਚੱਲੂਗਾ ਪ੍ਰੋਗਰਾਮ?
ਦੇਖੋ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਦਾ ਸੰਯੁਕਤ ਮੋਰਚੇ ਵੱਲੋਂ ਸੱਦਾ ਤੀ ਵੀ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਸਾਰੇ ਐਮਐਲਏਆਂ ਦਾ ਘਿਰਾਓ ਕਰਾਂਗੇ ਅਸੀਂ, ਉਹ ਨਿਰੰਤਰ ਜਾਰੀ ਹੈ। ਜੇ ਮਸਲਾ ਫੇਰ ਵੀ ਹੱਲ ਨਹੀਂ ਹੁੰਦਾ, ਫੇਰ ਵੀ ਜੇ ਮਸਲਾ ਜਿਉਂ ਦਾ ਤਿਉਂ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਮੋਰਚੇ ਦੀ ਮੀਟਿੰਗ ਹੋਊ, ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਹੋਊਗਾ ਉਹਨੂੰ ਅਸੀਂ ਮੈਨੂੰ ਲਾਗੂ ਕਰਾਂਗੇ, ਭਾਵੇਂ ਉਹ ਚੰਡੀਗੜ੍ਹ ਜਾਣ ਦਾ। ਇਹ ਭਗਵੰਤ ਮਾਨ ਆਪਦੇ ਮਨ ਚੋਂ ਭੁਲੇਖਾ ਕੱਢਦੇ ਵੀ ਮੈਂ ਕਿਸਾਨਾਂ ਨੂੰ ਚੰਡੀਗੜ੍ਹ ਜਾਣੋਂ ਰੋਕ ਲੂੰਗਾ। ਜੇ ਕਿਸਾਨ ਆਪਦੀ ਤੇ ਆ ਗਏ ਤਾਂ ਜਿਵੇਂ ਦਿੱਲੀ ਗਏ ਤੇ ਚੰਡੀਗੜ੍ਹ ਵੀ ਜਾਣਗੇ।
ਤੇ ਮਸਲਾ ਹੱਲ ਕਰਾਉਣਗੇ। ਜਿਹੜੀਆਂ ਪੰਜਾਬ ਸਰਕਾਰ ਨਾਲ ਰਹਿੰਦੀਆਂ ਮੰਗਾਂ ਨੇ, ਉਹ ਪੰਜਾਬ ਸਰਕਾਰ ਦੇ ਧੌਣ ਤੇ ਗੋਡਾ ਧਰ ਕੇ ਮਨਾਵਾਂਗੇ ਅਸੀਂ। ਕਰਜ਼ੇ ਵਾਲਾ ਇਸ਼ੂ ਹੈ, ਬਹੁਤ ਅਹਿਮ ਇਸ਼ੂ ਹੈ। ਇਹ ਸਾਰੀਆਂ ਪਾਰਟੀਆਂ ਨੂੰ ਅਸੀਂ ਆਪਦੇ ਏਜੰਡੇ ਦੇ ਉੱਤੇ, ਆਪਦੇ ਮੈਨੀਫੈਸਟੋ ਦੇ ਵਿੱਚ ਪਵਾਇਆ ਤੀ ਤੇ ਸਾਰੀਆਂ ਪਾਰਟੀਆਂ ਨੂੰ ਬੋਲਣ ਲਾਤਾ ਤੀ ਵੀ ਕਰਜ਼ੇ ਵਾਲਾ ਇਸ਼ੂ ਹੈ ਕਿਸਾਨਾਂ ਦੇ ਸਿਰ। ਪਰ ਜਿੱਦਾਂ ਦੀ ਭਗਵੰਤ ਮਾਨ ਸਰਕਾਰ ਬਣੀ ਹੈ, ਉਦੋਂ ਦਾ ਕਰਜ਼ੇ ਵਾਲਾ ਇਸ਼ੂ ਭੁਲਾਏ ਦਿੱਤਾ, ਕਿਤੇ ਜ਼ਿਕਰ ਵੀ ਨਹੀਂ ਹੋਇਆ।
ਹੁਣ ਇੱਕ ਜਿਹੜੀ ਸੀਐਮ ਦਾ ਜਿਹੜਾ ਬਿਆਨ ਆਉਂਦਾ ਸਾਹਮਣੇ ਕਿ ਜਿਹੜੇ ਕਿਸਾਨ ਨੇ ਉਹ ਕਦੇ ਸੜਕਾਂ ਰੋਕਦੇ ਆ, ਕਦੇ ਟ੍ਰੇਨਾਂ ਰੋਕਦੇ ਆ, ਕਦੇ ਪੁਲ ਰੋਕਦੇ ਆ, ਕਦੇ ਪੈਪ ਰੋਕਦੇ ਆ, ਹੁਣ ਤਾਂ ਇਮੀਗ੍ਰੇਸ਼ਨ ਦੇ ਦਫ਼ਤਰਾਂ ਤੱਕ ਵੀ ਪਹੁੰਚ ਗਏ।
ਦੇਖੋ, ਇਹ ਭਗਵੰਤ ਮਾਨ ਨੂੰ ਹੁਣ ਲੱਗਣ ਲੱਗ ਗਿਆ, ਪਰ ਜਦੋਂ ਸੱਤਾ ਤੋਂ ਬਾਹਰ ਤੀ ਉਦੋਂ ਭਗਵੰਤ ਮਾਨ ਵੀ, ਭਗਵੰਤ ਮਾਨ ਦੀ ਪਾਰਟੀ ਵੀ ਧਰਨੇ ਲਾਉਂਦੀ ਤੀ, ਇਹੀ ਕੁਝ ਕਰਦੀ ਤੀ। ਜਿਹੜਾ ਭਗਵੰਤ ਮਾਨ ਕਹਿੰਦਾ ਵੀ ਇਮੀਗ੍ਰੇਸ਼ਨ ਦੇ ਦਫ਼ਤਰ ਘੇਰਦੇ ਨੇ, ਉਹਨਾਂ ਨੂੰ ਘੇਰਨ ਦੀ ਨੌਬਤ ਕਿਉਂ ਆਈ ਹੈ? ਉਹਨਾਂ ਨੇ ਲੱਖਾਂ ਕਰੋੜਾਂ ਰੁਪਈਆ ਕਿਸਾਨਾਂ ਨੇ, ਕਿਸੇ ਨੇ ਜ਼ਮੀਨ ਵੇਚੀ ਹੈ, ਕਿਸੇ ਨੇ ਜਿਹੜੇ ਦੋ ਟੂਮਾਂ ਤੇ ਉਹ ਵੇਚੀਆਂ ਨੇ, ਵੇਚ ਕੇ ਇਹ ਤੀ ਵੀ ਉਰੇ ਕੋਈ ਰੁਜ਼ਗਾਰ ਦਾ ਸਾਧਨ ਨਹੀਂ, ਆਪਦੇ ਬੱਚਿਆਂ ਨੂੰ ਵੀ ਵਿਦੇਸ਼ ਦੇ ਵਿੱਚ ਸੈੱਟ ਹੋ ਜਾਣਗੇ। ਪਰ ਉਹ ਏਜੰਟਾਂ ਦੇ ਉੱਤੇ ਇੱਥੋਂ ਦੀ ਸਟੇਟ ਦੀਆਂ ਸਰਕਾਰਾਂ ਦੀ ਵੀ, ਸੈਂਟਰ ਸਰਕਾਰ ਦੀ ਵੀ ਪੂਰੀ ਛਤਰੀ ਹੈ। ਉਹ ਛਤਰੀ ਦੇ ਤਹਿਤ ਲੱਖਾਂ ਰੁਪਈਆ ਕਿਸਾਨਾਂ ਦਾ, ਮਜ਼ਦੂਰਾਂ ਦਾ ਹੜੱਪ ਕਰ ਲਿਆ ਉਹਨਾਂ ਨੇ। ਪਰ ਅਸੀਂ ਆਪਣੀ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ, ਸੰਯੁਕਤ ਮੋਰਚੇ ਵੱਲੋਂ ਜਿਹੜੇ ਇਮੀਗ੍ਰੇਸ਼ਨ ਦੇ ਦਫ਼ਤਰ ਨੇ ਉਹਨਾਂ ਦੇ ਬਾਹਰ ਮੂਹਰੇ ਬੈਠਾਂਗੇ ਜੇ ਸਰਕਾਰ ਨੇ ਕੋਈ ਇਹਦਾ ਹੱਲ ਨਾ ਲੱਭਿਆ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਗੁਰਮੀਤ ਸਿੰਘ ਭੱਟੀਵਾਲ ਡਕੌਂਦਾ ਗਰੁੱਪ ਦੇ ਜਿਹੜੇ ਪ੍ਰਧਾਨ ਨੇ। ਪਰ ਇਹਨਾਂ ਦਾ ਕਹਿਣਾ ਕਿ ਜਿਹੜੀ ਸਰਕਾਰ ਹੈ, ਜੇਕਰ ਕੋਈ ਜਿਹੜਾ ਫੈਸਲਾ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਤੇ ਕੋਈ ਠੋਸ ਫੈਸਲਾ ਜਿਹੜਾ ਨਹੀਂ ਕਰਦੀ, ਤਾਂ ਜਿਹੜੀ ਅੱਜ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਦਾ ਜਿਹੜਾ ਐਮਐਲਏਆਂ ਦੀਆਂ ਕੋਠੀਆਂ ਦਾ ਘਿਰਾਓ ਹੈ, ਉਸ ਦਾ ਅਗਲਾ ਐਲਾਨ ਵੀ ਐਸਕੇਐਮ ਦੇ ਵਿੱਚ ਮੀਟਿੰਗ ਕਰਕੇ ਹੈ ਜਿਹੜਾ ਕੀਤਾ ਜਾ ਸਕਦਾ ਹੈ, ਕਿਉਂਕਿ ਇਹ ਨਹੀਂ ਹੈ ਕਿ ਕਿਸਾਨ ਨੇ ਜਿਹੜੇ ਐਮਐਲਏ ਦੀਆਂ ਕੋਠੀਆਂ ਤੱਕ ਸੀਮਿਤ ਰਹਿਣਗੇ। ਪੰਜ ਤਰੀਕ ਨੂੰ ਭਾਵੇਂ ਕਿ ਇਸ ਜਿਹੜੇ ਪੂਰੇ ਕਿਸਾਨਾਂ ਨੂੰ ਰਸਤਿਆਂ ਦੇ ਵਿੱਚ ਪੰਜਾਬ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਉੱਥੇ ਹੀ ਰੋਕ ਲਿਆ ਗਿਆ, ਉਹਨਾਂ ਦੇ ਲੀਡਰਾਂ ਨੂੰ ਡਿਟੇਨ ਕਰ ਲਿਆ ਗਿਆ, ਪਰ ਅੱਜ ਜਿਹੜਾ ਸੰਕੇਤਕ ਜੇ ਤੌਰ ਤੇ ਜਿਹੜਾ ਐਮਐਲਏ ਦਾ ਘਿਰਾਓ ਕੀਤਾ ਗਿਆ ਸਿਰਫ ਸਰਕਾਰ ਨੂੰ ਜਗਾਉਣ ਦੇ ਲਈ। ਪਰ ਜੇਕਰ ਸਰਕਾਰ ਨੇ ਕੋਈ ਫੈਸਲਾ ਨਾ ਲਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਵੱਡਾ ਐਕਸ਼ਨ ਹੈ ਜਿਹੜਾ ਕੀਤਾ ਜਾ ਸਕਦਾ, ਭਾਵੇਂ ਚੰਡੀਗੜ੍ਹ ਕੂਚ ਕਰਨ ਦੀ ਗੱਲ ਹੋਵੇ ਜਾਂ ਫਿਰ ਹੋਰ ਕੋਈ ਐਕਸ਼ਨ ਦਾ ਐਲਾਨ ਹੋਵੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਬਣਿਓ ਪੀਟੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.
ਇੱਕ ਬੀੜਾ ਚੁੱਕ।